Preview.
Chardikla Punjab News ਤੇ ਇਸ ਵੇਲੇ ਦੀ ਵੱਡੀ ਖਬਰ, ਕਾਦੀਆਂ ਤੋਂ ਲੁੱਟਾਂ ਖੋਹਾਂ ਕਰਨ ਵਾਲਾ ਲੁਟੇਰਾ ਪੁਲਿਸ ਨੇ ਕੀਤਾ ਕਾਬੂ। ਜਾਣਕਾਰੀ ਦਿੰਦਿਆਂ ਥਾਣਾ ਕਾਦੀਆਂ ਦੇ ਐਸਐਚਓ ਕੁਲਵੰਤ ਸਿੰਘ ਮਾਨ ਨੇ ਦੱਸਿਆ ਕਿ ਕੱਲ ਸ਼ਾਮ ਦੋ ਨੌਜਵਾਨ ਜਦੋਂ ਜਿਮ ਤੋਂ ਵਾਪਸ ਆ ਰਹੇ ਸੀ ਤਾਂ ਦੋਸ਼ੀ ਮਲਕੀਤ ਸਿੰਘ ਵੱਲੋਂ ਇਹਨਾਂ ਨੌਜਵਾਨਾਂ ਨੂੰ ਰੋਕ ਕੇ ਨਕਲੀ ਪਿਸਤੌਲ ਦਿਖਾ ਕੇ ਇਹਨਾਂ ਕੋਲੋਂ ਮੋਬਾਈਲ ਅਤੇ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ। ਦੋਸ਼ੀ ਮਲਕੀਤ ਸਿੰਘ ਉੱਪਰ ਪਹਿਲਾਂ ਵੀ ਕਈ ਪਰਚੇ ਦਰਜ ਹਨ। ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਬਣਦੀਆਂ ਧਾਰਾਵਾਂ ਲਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਮੋਨੂ ਦੀ ਰਿਪੋਰਟ।
ਇਹ ਕੱਲ੍ਹ ਸ਼ਾਮ ਦੀ ਗੱਲ ਹੈ ਜੀ, ਇੱਕ ਜੈਪਾਲ ਤੇ ਗੌਤਮ ਦੋਨੇ ਦੋਸਤ ਨੇ, ਇਹ ਜਿਮ ਤੋਂ ਜਾ ਰਹੇ ਸੀ ਆਪਣੇ ਘਰ ਨੂੰ ਮੋਟਰਸਾਈਕਲ ਤੇ, ਤੇ ਇਹਨਾਂ ਨੂੰ ਰੋਕ ਕੇ ਤੇ ਪਿਸਤੌਲ ਦਿਖਾ ਕੇ ਮੋਬਾਈਲ ਤੇ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ, ਠੀਕ ਹੈ ਜੀ। ਤੇ ਉਸ ਤੇ FIR ਅਸੀਂ ਦਰਜ ਕੀਤੀ ਹੈ 379 ਬੀ ਤੇ 511।
ਉਮਰ ਕਿੰਨੀ ਮੁੰਡੇ ਦੀ?
ਇਸ ਤੋਂ ਬਾਅਦ ਇਹਨੂੰ ਦੋਸ਼ੀ ਨੂੰ ਆਇਡੈਂਟੀਫਾਈ ਕੀਤਾ ਗਿਆ, ਇਹਨੂੰ ਫੜਿਆ ਗਿਆ ਵਾ। ਇਹਦੀ ਉਮਰ ਕੋਈ 27 ਕੁ ਸਾਲ ਹੈ, ਤੁਗਲਵਾਲ ਦਾ ਰਹਿਣ ਵਾਲਾ ਹੈ ਮਲਕੀਤ ਸਿੰਘ ਸਨ of Tarlok Singh. ਤੇ ਇਹਦੀ ਬੈਕਗ੍ਰਾਉਂਡ ਵੀ ਚੈੱਕ ਕੀਤੀ, ਇਹਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਨੇ, NDPS ਦੇ ਵੀ ਹੈ, ਲੜਾਈ ਝਗੜੇ ਚੋਰੀ ਦਾ ਵੀ ਦਰਜ ਹੈ। ਤੇ ਬਾਕੀ ਫਰਦਰ ਵੀ ਕੋਸ਼ਿਸ਼ ਕਰ ਰਹੇ ਹਾਂ ਜੀ। ਕਾਹਨੂੰਵਾਨ ਥਾਣੇ ਦੇ ਦਰਜ ਨੇ, ਕਾਹਨੂੰਵਾਨ ਥਾਣੇ 'ਚ ਦਰਜ ਨੇ। ਬਾਕੀ ਇਹਦੇ ਨਾਲ ਕੌਣ ਸੀਗਾ?
ਜਿਹੜੇ ਮੋਟਰਸਾਈਕਲ ਸਵਾਰੀ ਜਾ ਰਹੇ ਸੀ, ਉਹ ਕਿੱਥੋਂ ਦੇ ਹੈਗੇ?
ਉਹ ਇੱਕ ਖਾਰੇ ਦਾ ਤੇ ਇੱਕ ਲੋਕਲ ਸੀ ਕਾਦੀਆਂ ਦਾ ਲੜਕਾ। ਜੈਪਾਲ ਖਾਰੇ ਦਾ ਤੇ ਗੌਤਮ ਹੈ।
ਪੁੱਛਗਿੱਛ ਨਹੀਂ ਦੱਸਿਆ ਜੀ?
ਇਹਦੀ ਪੁੱਛਗਿੱਛ ਕਰ ਰਹੇ ਹਾਂ ਜੇ ਮਤਲਬ, ਹਾਂ, ਵੀ ਇਹਦੇ ਨਾਲ ਕੌਣ ਸੀਗਾ, ਕਾਹਤੇ ਆਏ ਸੀ, ਕੀ ਇਹਨਾਂ ਨੇ ਹੋਰ ਵੀ ਕੋਈ ਵਾਰਦਾਤ ਪਿਛਲੇ ਦਿਨ ਕੋਈ ਸ਼ਾਇਦ ਕੀਤੀ ਹੋਵੇ। ਇਹਨਾਂ ਕੋਲ ਸਾਨੂੰ ਹੈ ਤੇ ਉਹ ਹੈਗਾ ਖਿਡੌਣਾ ਪਿਸਟਲ, ਉਹ ਮਿਲਿਆ।
ਇਹਦਾ ਰਿਮਾਂਡ ਲਿਆ ਜਾਏਗਾ?
ਹਾਂਜੀ, ਬਿਲਕੁਲ ਰਿਮਾਂਡ ਲਵਾਂਗੇ ਜੀ।
FIR number ਕਿੰਨੀ ਹੈ sir?
FIR number 111।
Sir, ਤੁਹਾਨੂੰ ਉਮੀਦ ਹੈ ਕਿ ਹੋਰ ਇਹਨਾਂ ਦੇ ਖਿਲਾਫ ਹੋਰ ਕੁਝ ਖੁਲਾਸੇ ਹੋ ਸਕਦੇ ਨੇ?
ਬਿਲਕੁਲ ਜੀ, ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਇਹ ਬੇਲ ਤੇ ਆਇਆ ਵਾ ਨੌਵੇਂ ਮਹੀਨੇ 'ਚ, ਤੇ ਉਸ ਤੋਂ ਜਦੋਂ ਤੋਂ ਬੇਲ ਤੇ ਆਇਆ ਉਸ ਤੋਂ ਲੈ ਕੇ ਹੁਣ ਤੱਕ ਇਹਦੇ ਜੋ ਵੀ ਇਹਦੀਆਂ ਗਤੀਵਿਧੀਆਂ ਰਹੀਆਂ ਨੇ, ਇਹਦੇ ਪਿੰਡ, ਇਹਦੇ ਕੋਲ ਵੀ ਅਸੀਂ ਆਪਣੇ ਰਿਮਾਂਡ ਤੇ ਲਿਆ ਕੇ ਪੁੱਛਗਿੱਛ ਕਰਾਂਗੇ।